ਅੱਜ ਅਸੀਂ ਪਹੁੰਚੇ ਹਾਂ ਜ਼ਿਲਾ ਫਿਰੋਜ਼ਪੁਰ ਦੇ ਪਿੰਡ ਮੱਲਾਂਵਾਲ ਕੋਲ ਪਿੰਡ ਮੱਲੂਵਾਲ ਤੇ ਕੀਮੇ ਵਾਲਾ, ਇਹਦੇ ਵਿਚਾਲ ਦੀ ਦੋ ਨਹਿਰਾਂ ਲੰਘਦੀਆਂ, ਇੱਕ ਨਹਿਰ ਇਹ ਰਹੀ, ਇੱਕ ਰਹੀ ਅੱਗੇ। ਦੇਖਣਾ ਚਾਹੀਦਾ ਵੀ ਇੱਥੋਂ ਦੀ ਆਵਾਜਾਈ ਆ, ਚੌਵੀ ਘੰਟੇ ਵਾਂਗ ਇਹ ਪੁਲ ਚੱਲਦਾ। ਤੇ ਜਿੱਥੋਂ ਤੱਕ ਆ ਤੁਸੀਂ ਦੇਖ ਸਕਦੇ ਵੀ ਆ ਪੁਲ ਟੁੱਟਿਆ, ਨਹਿਰੀ ਮਹਿਕਮੇ ਦਾ ਇਹਦੇ ਵੱਲ ਧਿਆਨ ਦੇਖ ਲਓ ਜਿਹੜਾ ਮਨੁੱਖੀ ਜਾਨਾਂ ਦਾ ਆ, ਤੁਸੀਂ ਆਪ ਦੇਖ ਸਕਦੇ ਹੋ। ਇੱਥੋਂ ਵੀ ਆਹ ਵੀ ਪੁਲ ਟੁੱਟਿਆ ਪਿਆ। ਇਹ ਕਹਿੰਦੇ ਜਦੋਂ ਕਿਤੇ ਪਾਣੀ ਦਾ ਦਬਾਅ ਵੱਧ ਜਾਂਦਾ ਤੇ ਛੱਲਾਂ ਛੁੱਲਾਂ ਨਾਲ ਪਾਣੀ ਪੁਲ ਦੇ ਉੱਪਰ ਦੀ ਵੀ ਹੋ ਜਾਂਦਾ। ਸੋ ਆਪਾਂ ਕਿਸੇ ਦੇ ਵਿਰੋਧ 'ਚ ਨਹੀਂ, ਪਰ ਜਿਹੜੀ ਗੱਲ ਆ ਸੱਚੀ ਗੱਲ ਆ। ਦੇਖ ਲਓ ਪੁਲ ਦਾ ਤੁਸੀਂ ਆਸੇ-ਪਾਸੇ ਦੇ ਹਾਲ, ਰਾਤ ਬਰਾਤੇ ਚੌਵੀ ਘੰਟੇ ਵਾਲਾ ਇਹ ਆਵਾਜਾਈ ਵਾਲਾ ਪੁਲ ਆ ਜਿਹੜਾ ਤੁਸੀਂ ਦੇਖ ਰਹੇ ਆ। ਆ ਬਾਈ ਸਾਰਾ ਵੀਡੀਓ ਆਸਾ ਪਾਸਾ ਦਿਖਾ ਦੇ। ਉਹ ਪਿਛਲਾ ਪਿੰਡ ਆ ਮੱਲੂਵਾਲ, ਉਧਰ ਵੀ ਮਾਰਦੀ ਮਾੜੀ ਕਿ ਨਿਗਾਹ ਵੀ। ਉਹ ਜਿਹੜਾ ਪਿੱਛੇ ਸਾਰਾ ਪਰੇ ਇਹਨਾਂ ਤੋਂ ਦਰਖਤ ਤੋਂ ਮੱਲੂਵਾਲ ਪਿੰਡ ਆ ਗਿਆ। ਤੇ ਬਾਕੀ ਇਹ ਜਿਹੜਾ ਪੁਲ ਆ ਉੱਥੋਂ ਲੈ ਕੇ ਆ ਜਿਹੜਾ ਇੰਨਾ ਵੀ ਇੰਨਾ ਫਾਸਲਾ ਆਹ ਪੁਲ, ਇੱਥੋਂ ਇੱਥੋਂ ਤੱਕ ਸਾਰੇ ਹੈਵੀ ਵਹੀਕਲ ਆ ਜਾਂਦੇ ਆ, ਇੱਥੇ ਆ ਕੇ ਕੰਮ ਬੰਦ ਹੋ ਜਾਂਦਾ। ਗਾਂਹ ਸਕੂਟਰ, ਮੋਟਰਸਾਈਕਲ ਤੇ ਬੋਲਟ ਜਾਂ ਜਿਹੜਾ ਛੋਟੇ ਵਹੀਕਲ ਹੀ ਲੰਘ ਸਕਦੇ ਆ। ਬਾਕੀ ਇਹ ਜਿਹੜਾ ਪੁਲ ਅੱਗੇ ਕਈ ਪਿੰਡਾਂ ਨੂੰ ਜੋੜਦਾ, ਇਹ ਤੁਹਾਨੂੰ ਪੁਲ ਟੁੱਟਿਆ ਵੀ ਦਿਖਾ ਦਿੰਦੇ ਆ। ਇਹ ਪੈ ਨੇੜੇ ਤੇੜੇ ਦੇ ਜਿਹੜੇ ਪਿੰਡ ਆ ਉਹਨਾਂ ਨੇ ਇਕੱਠਾ ਕਰਕੇ ਜਿਹੜਾ ਪੈਸਾ ਆਪਦਾ ਫੰਡ ਇਕੱਠਾ ਕਰਕੇ ਆਪ ਬਣਾਇਆ। ਸੋ ਸਰਕਾਰ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਵੀ ਪਿੱਛੋਂ ਪੁਲ ਟੁੱਟਿਆ, ਟੁੱਟਣ ਤੋਂ ਬਾਅਦ ਤੁਸੀਂ ਦੇਖ ਵੀ ਸਕਦੇ ਆ, ਬਾਕੀ ਪੁਲ ਉਵੇਂ ਹੀ ਖੜਾ ਵਿਆ। ਤੇ ਆ ਉਹ ਬਣਾਇਆ ਤਾਂ ਆਪਦੇ ਹਿਸਾਬ ਨਾਲ ਇਹਨਾਂ ਨੇ ਪੂਰਾ ਮੁਸਕੀਮ ਆ। ਆ ਤੁਹਾਨੂੰ ਦਿਖਾ ਦਿੰਨੇ ਆ। ਆਵੇ ਇੱਥੋਂ ਤੱਕ ਪਹਿਲਾਂ ਸੀ ਆਵੇ ਪੁਲ ਆ ਥੱਲੇ ਹੂੰ ਇਹ ਰਿਹਾ। ਬਾਕੀ ਤੁਸੀਂ ਆ ਜਾਓ ਅੱਗੇ ਵੀ ਤੁਹਾਨੂੰ ਦਿਖਾ ਦਿੰਨੇ ਆ। ਆ ਜੀ ਬਾਈ, ਆ ਦੇ ਦਿਓ। ਇਹ ਤਾਂ ਊਂ ਹੀ ਡਰ ਲੱਗਦਾ ਤੁਰੇ ਜਾਂਦੇ ਤੋਂ ਹਿੱਲਦਾ ਕੋਈ ਵੀ ਪਾ ਦੇ ਕਿਸੇ ਵੀ ਚੀਜ਼ ਉੱਤੋਂ ਦੇਖੀ। ਪਰ ਇਹ ਵੀ ਸਾਈਕਲ, ਸਕੂਟਰ ਤੇ ਮੋਟਰਸਾਈਕਲ ਤੇ ਬੋਲਟ ਇਹ ਚੀਜ਼ਾਂ ਇੱਥੋਂ ਲੰਘ ਸਕਦੀਆਂ, ਜਾਂ ਬੰਦਾ ਪੈਦਲ ਜਿਹੜਾ ਜਾਣ ਵਾਲਾ।
ਵੇਖੋ ਸਰਕਾਰਾਂ ਦਾ ਕੋਈ ਧਿਆਨ
ਪਿੱਛੋਂ ਸਾਰਾ ਪੁਲ ਹਿਲਦਾ ਦਿਖਾ ਦੇ, ਪਿੱਛੋਂ ਪੁਲ ਦੇਖ ਲਓ ਵੀ ਆਹ ਹਾਲ ਆ ਇੱਥੋਂ ਤੱਕ।
ਬੜੀਆਂ ਹੀ ਸਰਕਾਰਾਂ ਆਈਆਂ, ਬੜੀਆਂ ਹੀ ਗਈਆਂ, ਕਿਸੇ ਨੇ ਕੋਈ ਕਦੀ ਧਿਆਨ ਨਹੀਂ ਕੀਤਾ ਇਸ ਲਈ। ਬੜੇ ਬੜੇ ਪਿੰਡਾਂ ਨੂੰ ਇਹ ਪੁਲ ਜੋੜਦਾ।
ਜਾਣ ਦਾ ਮੰਨ ਲਓ ਵੀ ਟਾਈਮ ਪਾਸ ਜੋਗਾ।
ਇਧਰਲੇ ਪਾਸੇ ਮੱਲੂ ਵਾਲਾ, ਇਧਰਲੇ ਪਾਸੇ ਪਿੰਡ ਕੀਮੇ ਵਾਲਾ। ਦੇਖ ਲਓ, ਯਾਨੀ ਕਿ ਲੋਕਾਂ ਦਾ ਬੜਾ ਹੀ ਔਖਾ, ਵਹੀਕਲ ਛੋਟਾ ਲੰਘਦਾ, ਵੱਡਾ ਵਹੀਕਲ ਕੋਈ ਨਹੀਂ ਲੰਘਦਾ।
ਦੇਖਦੇ ਸੋ ਜੇ ਸਰਕਾਰ ਦੇ ਧਿਆਨ ਚ ਆਉਂਦੀ ਜਾਂ ਸਾਡੀ ਵੀਡੀਓ ਪਹੁੰਚਦੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਇਹ ਵੀਡੀਓ ਜਿਹੜੀ ਬਣਾਈ ਆਪਾਂ, ਇਹ ਕਿਸੇ ਦੇ ਰੋਸੇ 'ਚ ਨਹੀਂ ਬਣਾਈ ਜਾਂ ਕੋਈ ਸਰਕਾਰ ਦੇ ਵਿਰੁੱਧ ਨਹੀਂ ਆਪਾਂ ਪਾਈ। ਆਪਾਂ ਤਾਂ ਗੱਲ ਸੱਚਾਈ ਦੀ ਕਰਦੇ ਵੀ ਜਿੰਨੀ ਕੁ ਜਾਣਕਾਰੀ ਮਿਲੀ ਵੀ ਇੱਥੋਂ ਤੱਕ ਹੀ ਇਹ ਜਿਹੜਾ ਹੈਗਾ ਮਤਲਬ ਪੁਲ ਆ, ਇੱਥੋਂ ਦਾ ਸਕੂਟਰ, ਮੋਟਰਸਾਈਕਲ, ਬੋਲਟ ਤੇ ਸਾਈਕਲ, ਇਹ ਦੋ ਤਿੰਨ ਵਾਰ ਮੈਂ ਗੱਲ ਤਾਂ ਰਿਪੀਟ ਕਰ ਰਿਹਾ ਵੀ ਇਹੀ ਲੰਘਦੀ ਹੈ। ਪਿੱਛੇ ਨੂੰ ਬਾਈ ਕੈਮਰਾ ਮਾਰ ਕੇ ਦਿਖਾ ਦੀ। ਬਾਕੀ ਸਾਰਾ ਉਹ ਜਿਹੜਾ ਪਰਲੇ ਪਾਸੇ ਪਿੰਡ ਆ ਗਿਆ, ਉਹ ਤੁਹਾਨੂੰ ਦੱਸ ਰਹੇ ਆ ਉਂਗਲ ਦੀ ਸਿਹਤ ਨੂੰ, ਉਹ ਮੱਲ- ਮ- ਮੱਲਾਂਵਾਲ ਦੇ ਕੋਲ ਆ ਪਿੰਡ ਮੱਲੂਵਾਲ, ਤੇ ਇੱਧਰ ਆ ਗਿਆ ਪਿੰਡ ਕੀਮੇ ਵਾਲੀ, ਉਹਦੇ ਵਿਚਾਲੇ ਦੋ ਨਹਿਰਾਂ ਜਾਂਦੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ।